ਚਲੋ ਕਰੀਏ ਸ਼ੁਰੂ ਫਿਰ।
ਵੱਡੀ ਏ ਸਿਆਣੀ ਆ, ਸਿਰ ਤੇ ਢੱਕ ਲਾ।
ਕੋਈ ਗੱਲ ਨਹੀਂ ਭੈਣ ਜੀ, ਢੱਕ ਲੈਨੀ ਆ।
ਭਾਬੀ ਜੀ, ਤੁਸੀਂ ਜਿੱਤਣਾ ਜੇ, ਮੈਂ ਤੁਹਾਡੇ ਵੱਲ ਵਾਂ।
ਤੇ ਮੇਰੀ ਗੱਲ ਸੁਣੋ, ਪੰਜ ਵਾਰੀ ਮੈਂ ਸੁੱਟਣਾ ਵਾ ਤੇ ਜਿਹੜਾ ਜਿੱਤ ਗਿਆ ਨਾ, ਉਹਦੀ ਘਰ ਵਿੱਚ ਚੱਲਣੀ ਆ ਮੁੜ ਕੇ। ਤੇ ਮੈਂ ਵੀ ਆਪਣੀ ਨੂੰਹ ਵੱਲ ਈ ਆ।
ਨਾ, ਇਹ ਗੱਲ ਗਲਤ ਆ, ਮੈਂ ਤਾਂ ਆਪਣੇ ਪੁੱਤ ਵੱਲ ਦੀ ਆ।
ਲੈ ਫਿਰ ਉਹਨਾਂ ਵੱਲ ਵੀ ਤੇ ਮੰਮੀ ਕੋਈ ਹੋਣਾ ਚਾਹੀਦਾ
ਤੇ ਤੁਸੀਂ ਦੋ ਜਾਣੀਆਂ ਹੋ ਗਈਆਂ ਅੜੀਏ, ਇੱਕ ਜਾਣੀ ਨੂੰ ਹੋ ਲੈਣ ਦੋ ਉਧਰ।
ਅਸੀਂ ਤੇ ਆਪਣੀ ਭਾਬੀ ਵੱਲ ਹੀ ਆ।
ਨੀ ਚੰਗਾ ਭੈਣੇ, ਮੈਨੂੰ ਪਤਾ ਤੈਨੂੰ ਆਪਣੀ ਭਾਬੀ ਦਾ ਚਾਅ ਬੜਾ ਵਾ, ਕਿਤੇ ਸਾਨੂੰ ਮਾੜੀ ਲੱਗਣ ਡਈ ਆ, ਸਾਨੂੰ ਵੀ ਬੜੀ ਚੰਗੀ ਲੱਗਦੀ ਆ।
ਚਲੋ ਭੈਣ ਜੀ, ਹੁਣ ਗੱਲਾਂ ਹੀ ਕਰੀ ਜਾਣੀਆਂ ਵਾ, ਚਲੋ ਸ਼ੁਰੂ ਕਰੀਏ।
ਅੱਛਾ, ਕਰ ਲੈ, ਕਰ ਲੈ ਪ੍ਰਧਾਨੋ, ਹੁਣ ਅੱਗੇ ਤੇ ਤੂੰ ਲੱਗੀ ਆ, ਮੈਨੂੰ ਕਿਹੜਾ ਤੂੰ ਪੁੱਛਣ ਡਈ ਆ?
ਭੈਣ ਜੀ, ਆਹ ਤੁਸੀਂ ਕਿੱਦਾਂ ਦੀ ਗੱਲ ਕੀਤੀ ਆ? ਆਹ ਲਓ ਫੜੋ, ਤੁਸੀਂ ਸ਼ੁਰੂ ਕਰ ਲਓ।
ਕਿਉਂ ਚਾਚੀ ਜੀ, ਕੋਈ ਨਹੀਂ, ਤੁਸੀਂ ਕਰੋ ਆਪਣੀ ਰਸਮ ਜਿਹੜੀ ਵੀ ਆਪਾਂ ਕਰਨੀ ਆ। ਮੰਮੀ, ਜ਼ਰੂਰੀ ਆ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਲੜਾਈ ਪਾਉਣੀ ਆ? ਵਾਹਿਗੁਰੂ ਦਾ ਨਾਂ ਲਓ ਹਾਂ।
ਚਲੋ ਠੀਕ ਜੇ ਫਿਰ, ਹੈਂ।
ਚਾਚੀ ਜੀ, ਵਾਹਿਗੁਰੂ ਦਾ ਨਾਂ ਲੈ ਕੇ ਸ਼ੁਰੂ ਕਰੋ।
ਚਲੋ, ਉਹ ਤਾਂ ਤੂੰ ਜਿੱਤਣੀ ਚਾਹੀਦੀ ਆ, ਠੀਕ ਆ ਨਾ? ਲਓ। ਵੇ, ਐਡੀ ਕਾਹਲੀ ਕਾਹਨੂੰ ਕਰਨ ਡਿਆ ਵਾ, ਹੈਂ? ਲੈ, ਆ ਵੇਖ ਲੈ ਨਾਵੇ ਦਾ ਹਾਲ।
ਓਏ।
ਆਇਓ, ਵੇਖਿਆ ਈ? ਆ ਹਾਰ ਗਿਆ ਈ ਉਹ।
ਕੱਪੜੇ ਦੀ ਟੈਨਸ਼ਨ ਨਾ ਲਓ ਤੁਸੀਂ।
ਚੱਲ ਕੋਈ ਨਹੀਂ, ਫੇਰ ਵੇਹਨੇ ਆ ਹੁਣ।
ਐਵੇਂ?
ਐਵੇਂ ਹੀ? ਔਰ ਉਹ ਜਿੱਤੀ ਆ।
ਇੱਕ ਜਿਹੜਾ ਡਿਫਰੈਂਟ ਉਹੀ ਲੱਭਣਾ ਵਾ।
ਆਹੋ, ਇੱਧਰ ਫੜਾ ਤੂੰ ਮੈਨੂੰ। ਲਿਆ ਪੁੱਤ, ਹੁਣ ਤੂੰ ਹੀ ਜਿੱਤਣਾ ਈ ਹਰ ਵਾਰੀ। ਪਹਿਲੀ ਵਾਰ ਤੇ ਗਈ ਓ ਜਿੱਤ। ਚਲੋ, ਵੇਖ ਲਿਓ ਹੁਣ ਫਿਰ। ਚਲੋ। ਆਹ ਕੀ ਕੰਮ ਹੋਇਆ ਭਲਾ? ਆਹ ਵੇਖ ਨਾ।
ਤੂੰ ਹੱਥ ਨਹੀਂ ਪਾਉਣਾ।
ਨਹੀਂ ਪਾਉਣਾ, ਚੱਲ ਪਿੱਛੇ ਕਰ ਹੱਥ ਆਪਣਾ। ਚੱਲ, ਚੱਲ। ਆਹ ਕੀ ਕੰਮ ਹੋਇਆ ਭਲਾ?
ਤੁਸੀਂ ਆਪਣੇ ਲੱਭੋ ਹਾਂ।
ਲੱਭ ਲਾ, ਲੱਭ ਲਾ, ਤੂੰ ਲੱਭ ਲਾ।
ਲੈ, ਲੈ, ਪੁੱਤ ਜਿੱਤ ਗਿਆ।
ਭਾਬੀ ਜੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਅੱਜ ਦੋ ਵਾਰੀਆਂ ਹੋਈਆਂ ਵਾ। ਆਹੋ, ਕੋਈ ਨਹੀਂ, ਤੇ ਫੜਾ ਇੱਧਰ ਹੁਣ। ਮਾਂ ਪੁੱਤ ਵੇਖੇ ਕਿੰਨੇ ਖੁਸ਼ ਹੁੰਦੇ ਆ। ਕੋਈ ਨਹੀਂ ਪੁੱਤ, ਕੋਈ ਨਹੀਂ, ਆਪਾਂ ਤੇਰੇ ਨਾਲ ਹੀ ਆ। ਚਲੋ ਫਿਰ, ਆ ਲਓ, ਹੁਣ ਆਖਰੀ ਵਾਰ, ਠੀਕ ਆ? ਤੇ ਹੁਣ ਜਿਹੜਾ ਜਿੱਤ ਗਿਆ ਨਾ, ਤੇ ਉਹਦੀ ਫਿਰ ਜਿੱਤ ਪੱਕੀ ਆ, ਕਿਉਂ ਵੀ?
ਹਾਂਜੀ।
ਠੀਕ ਆ ਨਾ?
ਹੁਣ ਤੁਹਾਡੇ ਦੋਵਾਂ ਦੀ ਦੋ ਦੋ ਵਾਰੀ ਹੋ ਗਈ ਆ, ਤੇ ਹੁਣ ਭਾਬੀ ਜੀ ਤੁਸੀਂ ਜਿੱਤਣਾ ਜੇ, ਧਿਆਨ ਰੱਖਿਓ ਹੁਣ।
ਬਸ ਠੀਕ ਆ ਨਾ ਹੁਣ, ਤੇ ਚੀਟਿੰਗ ਨਹੀਂ ਕਰਨੀ ਕਿਸੇ ਨੇ ਵੀ। ਆ ਵੇਖ ਲਿਓ।
ਵੀਰ ਜੀ ਕਰਦੇ ਨੇ ਚੀਟਿੰਗ ਹਰ ਵਾਰ।
ਨਹੀਂ, ਨਹੀਂ ਕਰਦਾ, ਮੈਂ ਨਹੀਂ ਕਰਦਾ।
ਆ ਲੱਗੀ ਜੇ ਮੈਂ ਹੁਣ ਸੁੱਟਣ ਤੇ ਧਿਆਨ ਦੇ ਨਾਲ, ਤੇ ਤੂੰ ਨਾ ਬਹੁਤੀ ਖੋਹ ਮਾਹੀ ਨਾ ਕਰਿਆ ਕਰ।
ਠੀਕ ਆ ਜੀ।
ਉਹਦੇ ਹੱਥ ਵਿੱਚ ਦੇ ਡੈ ਪੈਣਾ ਹੁੰਦਾ ਵਾ ਵੀ ਤੇਰੇ ਕੋਲ ਖੋਹ ਲਾਂ ਦਵਾ ਦਵ ਮੈਂ। ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ। ਪੁੱਤ ਤੂੰ ਵੀ ਥੋੜੀ ਤੇਜ਼ ਹੋ। ਆ ਲਓ।
ਨਹੀਂ ਨਹੀਂ, ਗੱਲ ਨਹੀਂ ਬਣੀ। ਆਹ ਭਲਾ ਕੀ ਕੰਮ ਹੋਇਆ? ਆਹ ਤੇ ਕੰਮ ਗਲਤ ਹੋਇਆ ਨਾ। ਹਾਏ ਹਾਏ ਵੇ ਮੁੰਡਿਆ, ਖੋਆ ਮਾਈ ਕਾਹਲੀ ਕਰਨ ਡਿਆ ਵਾ?
ਉਹ ਚਾਚੀ, ਤੂੰ ਤੇ ਕਹਿਣ ਡਈ ਮੈਂ ਹਾਰ ਜਾ।
ਲੈ ਦੱਸ, ਇਹ ਕਿਹੜੀ ਗੱਲ ਆ ਹੁਣ ਜਿੱਤ ਆਇਓ ਚੱਲ।
ਚਾਚੀ ਨੇ ਹਰਾਇਆ ਹੀ ਮੈਨੂੰ।
ਅੱਛਾ, ਮੈਂ ਹਰਾਇਆ? ਲੈ, ਆ ਕੁੜੀ ਮੇਰੇ ਲਾਗੇ ਬੈਠੀ ਹੈ ਜੇ, ਹੈਂ, ਤੇ ਮੇਰਾ ਨਾਂ ਐਵੇਂ ਲਾਈ ਜਾਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਜੇ ਉਹ ਜਿੱਤ ਗਈ ਤਾਂ ਵੀ ਕੋਈ ਨਹੀਂ, ਜੇ ਉਹ ਜਿੱਤ ਜਾਂਦਾ ਤਾਂ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਪਰ ਘਰ ਵਿੱਚ ਹੁਣ ਇਹਦੀ ਚੱਲਣੀ ਜੇ, ਇਹ ਵੇਖ ਲਓ।
ਚਲੋ ਕੋਈ ਨਹੀਂ, ਵੇਹਨੇ ਆ ਭਲਾ।
ਇਹ ਤਾਂ ਟਾਈਮ ਆਏ ਤਾਂ ਪਤਾ ਲੱਗੂਗਾ।
ਨਹੀਂ ਨਹੀਂ, ਹੁਣ ਉਹਨੇ ਜਿੱਤੀ ਆ ਤੇ ਉਹਦੀ ਚੱਲਣੀ ਆ ਘਰ ਵਿੱਚ, ਵੇਖੀ ਜਾਇਓ ਹੁਣ ਤੁਸੀਂ।
ਚਲੋ ਪੁੱਤ, ਖੋਲੋ ਗਾਨਾ ਹੁਣ।
ਲੈ ਦੱਸ, ਆ ਵੇਖ ਲਓ ਚਲਾਕੀਆਂ ਇਹਦੀਆਂ, ਫਿਰ ਕਹਿਣਾ ਵੀ ਸਾਡਾ ਮੁੰਡਾ ਬੜਾ ਚੰਗਾ ਵਾ। ਹੈਂ?
ਵਧੀਆ ਵਾ ਕਿ।
ਅੱਗੇ ਚਾਚੀ ਉਹ ਜਿੱਤ ਗਈ ਤੇ ਕਹਿ ਦੇ, ਤੇ ਹੁਣ ਤੇ ਆ ਮੈਂ ਫੜਨਾ ਹੀ ਫੜਨਾ।
ਚੱਲ ਕੋਈ ਨਹੀਂ।
ਚਲੋ ਕੋਈ ਨਹੀਂ, ਹੁਣ
ਆਹੋ।
ਹੁਣ ਆ ਲਓ।
ਚੱਲ ਹੁਣ ਆ ਫੜਾ।
ਆ ਲਓ, ਖੱਟਿਆ ਕਮਾਇਆ ਤੇਰੀ ਝੋਲੀ।
ਚਲੋ, ਵਾਹਿਗੁਰੂ ਕਹਿ ਕੇ ਤੇ ਉੱਠੋ ਹੁਣ।
ਚੱਲ ਭੈਣੇ, ਚਾਚੀ ਤੈਨੂੰ ਬਹੁਤੀਆਂ ਬਹੁਤੀਆਂ ਵਧਾਈਆਂ, ਨਾਲੇ ਭੈਣ ਨੂੰ ਵਧਾਈਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਭੈਣ ਜੀ।
ਚਲੋ ਉੱਠੋ ਹੁਣ ਫਿਰ, ਹੈਂ।
ਸ਼ੁਕਰ ਆ ਕਿਤੇ।
ਪੁੱਤ, ਰੱਬ ਦਾ ਨਾਂ ਲੈ ਕੇ ਉੱਠੋ ਪੁੱਤ।
ਚਲੋ।
ਨਾ ਪੁੱਤ।
ਹਾਂਜੀ।
ਇਹਨੂੰ ਨਾ ਇੱਥੇ ਹੀ ਰਹਿਣ ਦੇ, ਤੇਰੀ ਚਾਚੀ ਚੱਲ ਚੱਲੀ ਓ, ਉਹਨੂੰ ਆਵਾਜ਼ ਮਾਰ, ਉਹਦੇ ਸਾਹਮਣੇ ਹਾਰ ਪਾਵਾਂਗੇ, ਉਹਨੇ ਤੇ 20 ਨੂੰ ਜਾਂਦੇ ਜਾਂਦੇ ਦੱਸਣਾ ਵਾ।
ਚਲੋ ਕੋਈ ਨਹੀਂ, ਮੈਂ ਬੁਲਾਉਂਦੀ
ਇੰਨੇ ਪੁੱਤ ਪੈਸੇ ਲਾਏ ਨੇ।
ਮੈਂ ਬੁਲਾਉਂਦੀ ਉਹਨਾਂ ਨੂੰ।
ਜਾ ਬੁਲਾ ਕੇ ਲਿਆ, ਇਹਨੂੰ ਇੱਥੇ ਰਹਿਣ ਦੇ, ਬਾਅਦ ਚ ਬੂਟੇ ਨੂੰ ਪਾ ਦੇ ਦੇ। ਮੈਂ ਜਾਵਾਂ ਅੰਦਰ?
ਪੁੱਤ, ਭੁੱਖ ਤੇ ਨਹੀਂ ਲੱਗੀ?
ਨਹੀਂ।
ਚੱਲ ਕੋਈ ਨਹੀਂ, ਰੋਟੀ ਤਿਆਰ ਹੋਣ ਡਈ ਆ, ਫਿਰ ਮੈਂ ਲਿਆ ਕੇ ਦਿੰਨੀ ਆ ਆਪਣੀ ਧੀ ਨੂੰ।
ਬਹਿ ਗਈ ਜੀਵਨ?
ਹਾਂਜੀ ਭੈਣ ਜੀ।
ਚੱਲ।
ਮੈਂ ਤੇ ਨਾ ਵੇਖਣ ਡਈ ਆ ਵੀ ਕਿੰਨੀ ਸੋਹਣੀ ਆ, ਰੱਬ ਨੇ ਕਿਤੇ ਵਿਹਲੇ ਬਹਿ ਕੇ ਬਣਾਈ ਆ, ਹੈਂ।
ਹੋਰ ਸੋਹਣੀ ਲਿਆਉਣੀ ਫਿਰ ਹੁਣ ਅਸੀਂ ਵੀ।
ਪਰ ਇੱਕੋ ਗੱਲ ਵਾ ਨਾ, ਵੇਖ ਲਓ, ਜੇ ਕਿਤੇ ਅੱਜ ਮਾਂ ਪਿਓ ਹੁੰਦੇ ਤੇ ਕਿੰਨੇ ਖੁਸ਼ ਹੋਣੇ ਸੀਗੇ।
ਏਦਾਂ ਦੀ ਗੱਲ ਨਹੀਂ ਕਰੀਦੀ, ਨਿਆਣੇ ਦਾ ਮਨ ਦੁਖੀ ਹੁੰਦਾ ਵਾ।
ਨਹੀਂ ਨਹੀਂ ਭੈਣ ਜੀ, ਮੈਂ ਤੇ ਉਦਾਂ ਹੀ ਕੀਤੀ ਆ ਵੀ ਕਿੱਡੀ ਸੋਹਣੀ ਧੀ ਆ, ਹੈਂ।
ਨਾ ਪੁੱਤ, ਲੈ ਆ ਹੀ ਗਈ ਆ। ਆ ਲੈ ਆਪਣੀ ਚਾਚੀ ਨੂੰ ਵਿਖਾਲ ਤੇ ਆ ਵੇਖੋ ਕਿੱਦਾਂ ਦਾ ਸੋਹਣਾ।
ਓਦਾਂ ਮੇਰੀ ਭਾਬੀ ਸੋਹਣੀ ਹੈ ਨਾ?
ਲੈ ਪੁੱਤ, ਤੇਰੀ ਭਾਬੀ ਦੀ ਰੀਸ ਹੀ ਕੋਈ ਨੀ ਗੀ ਤੇ ਪਿੰਡ ਵਿੱਚ ਇਹੋ ਜਿਹੀ ਨੂੰਹ ਨਹੀਂ ਆਈ ਕੋਈ। ਬਹੁਤੀ ਸੋਹਣੀ ਆ ਪੁੱਤ, ਮੈਂ ਤੇ ਕਹਿੰਦੀ ਕਿਤੇ ਨਜ਼ਰ ਨਾ ਲੱਗੇ, ਕਾਲਾ ਟਿੱਕਾ ਲਾ ਕੇ ਰੱਖਿਆ ਕਰੀਂ ਇਹਦੇ।
ਕੋਈ ਗੱਲ ਨਹੀਂ, ਠੀਕ ਆ। ਆ ਮੰਮੀ, ਪਾਓ।
ਭੈਣ ਜੀ, ਆ ਸੈੱਟ ਬਣਾਇਆ ਵਾ?
ਸੈੱਟ? ਇਹ ਤੇ ਮੈਂ ਆਪਣੀ ਧੀ ਵਾਸਤੇ ਨਾ ਰਾਣੀ ਹਾਰ ਬਣਾਇਆ, ਵੇਖ ਇੱਧਰ।
ਅੱਛਾ ਅੱਛਾ, ਰਾਣੀ ਹਾਰ ਬਣਾਇਆ ਵਾ।
ਹਾਂ।
ਲੈ ਭੈਣ ਜੀ, ਆਹ ਤੇ ਬਹੁਤਾ ਹੀ ਸੋਹਣਾ ਵਾ ਤੇ ਵੇਖਾਂ।
ਲੈ ਸੋਹਣਾ, ਪੈਸੇ ਪਤਾ ਕਿੰਨੇ ਲੱਗੇ? 6 ਲੱਖ ਦਾ ਬਣਿਆ ਵਾ।
ਆਹੋ, ਪੈਸੇ ਵੀ ਬੜੇ ਆ।
ਮਹਿੰਗਾ ਬੜਾ ਵਾ।
ਚੱਲ ਕੋਈ ਨਹੀਂ, ਜਿੰਨੀ ਸੋਹਣੀ ਤੁਹਾਡੀ ਨੂੰਹ ਆ ਨਾ, ਮੁੱਲ ਮੋੜ ਆਇਆ ਤੁਹਾਡਾ।
ਨੀ ਭੈਣੇ, ਇਸੇ ਕਰਕੇ ਤੇ ਬਣਾਇਆ ਵਾ। ਮੈਨੂੰ ਰੀਝ ਇੰਨੀ ਸੀ ਨਾ ਕਿ ਮੈਂ ਤਾਂ ਆਪਣੀ ਨੂੰਹ ਨੂੰ ਰਾਣੀ ਹਾਰ ਪਾਉਣਾ। ਮੈਂ ਇਹਦੇ ਪਿਓ ਨੂੰ ਪਹਿਲੇ ਦਿਨੋਂ ਕਹਿ ਦਿੱਤਾ ਸੀ ਕਿ ਹੋਰ ਨਿੱਕੀ ਮੋਟੀ ਚੀਜ਼ ਨਹੀਂ ਮੈਂ ਪਾਉਣੀ ਹੈਗੀ। ਮੇਰੀਆਂ ਕਿਹੜੀਆਂ ਪੰਜ ਸੱਤ ਆ, ਇੱਕ ਤੇ ਮੇਰੀ ਨੂੰਹ ਤੇ ਇੱਕ ਮੇਰੀ ਧੀ।
ਚਲੋ ਠੀਕ ਆ। ਲੈ ਭੈਣ ਜੀ, ਪਾ ਦਾਂ ਫਿਰ ਮੈਂ?
ਉਹ ਨਹੀਂ ਨਹੀਂ, ਆਪੇ ਨਾ ਪਾ ਲੇਗੀ। ਪੁੱਤ ਤੂੰ ਵੇਖ, ਤੈਨੂੰ ਕਿੱਦਾਂ ਦਾ ਲੱਗਾ ਮੇਰੀ ਧੀ ਨੂੰ, ਹੈਂ?
ਸੋਹਣਾ।
ਚੱਲ।
ਭਾਬੀ ਜੀ, ਤੁਹਾਡਾ ਗਿਫਟ ਆ, ਸੋਹਣਾ ਹੈ ਨਾ?
ਤੇਰੀ ਨਨਾਣ ਨੇ ਬੜੀ ਰੀਝ ਸੀ, ਆਂਦੀ ਮੈਂ ਆਪਣੀ ਭਾਬੀ ਨੂੰ ਇਹੋ ਹੀ ਪਾਉਣਾ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਜੇ ਤੈਨੂੰ ਰੀਝ ਆ ਨਾ, ਆਪਣੀ ਰੀਝ ਪੂਰੀ ਕਰ ਲਾ, ਹੈਂ? ਤੇ ਲੈ ਰੱਖ ਲਾ ਹੁਣ, ਬਾਅਦ ਵਿੱਚ ਨਾ ਪਾ ਲਈਂ ਮੇਰੀ ਧੀ, ਜਦੋਂ ਤੇਰਾ ਦਿਲ ਕਰੇਗਾ, ਜਦੋਂ ਕਿਤੇ ਜਾਏ ਆਏਗੀ, ਪੇਕੇ ਜਾਏਗੀ ਤੇ ਧੀਏ ਪਾ ਕੇ ਜਾਇਆ ਕਰੀਂ। ਇਹ ਰੱਖਣਾ ਨਹੀਂ ਆ, ਇਹ ਵੀ ਚੁੱਕ ਕੇ ਪੇਟੀਆਂ 'ਚ ਰੱਖੀ ਫਿਰੋ ਜੀ, ਜਦੋਂ ਜਾਣਾ ਪਾਓ ਹੰਢਾਓ, ਲੋੜ ਪਊਗੀ ਤੇ ਮੈਂ ਆਪਣੀ ਧੀ ਨੂੰ ਵੰਨ ਸਵੰਨੀਆਂ ਫੇਰ ਬਣਾ ਦਾਂਗੀ।
ਚਲੋ ਠੀਕ ਆ ਭੈਣ ਜੀ, ਮੈਂ ਚੱਲਦੀ ਆ ਫਿਰ।
ਬਹਿ ਜਾ।
ਚਾਚੀ ਜੀ, ਰੋਟੀ ਬਣਨ ਡਈ ਆ।
ਨਹੀਂ ਪੁੱਤ, ਮੈਂ ਇੱਕ ਵਾਰੀ ਘਰ ਵੇਖ ਆਵਾਂ, ਜਿੰਦਰੇ ਮਾਰੇ ਸੀ ਨਾ, ਤੇ ਤੇਰਾ ਚਾਚਾ ਵੀ ਇੱਧਰ ਹੀ ਬੈਠਾ ਵਾ।
ਚਾਹ ਪੀ ਕੇ ਚੱਲ ਜੀਂ। ਹਾਂ।
ਨਹੀਂ, ਕੋਈ ਨਹੀਂ।
ਰੋਟੀ ਖਾ ਕੇ ਜਾਇਓ।
ਉਹ ਪੁੱਤ, ਕੋਈ ਨਹੀਂ, ਰੋਟੀ ਆਣ ਕੇ ਖਾ ਲੂੰਗੀ ਮੈਂ। ਮੈਂ ਆਉਣੀ ਆ, ਹੈਂ।
ਚਲ ਆ ਜਾਓ ਫਿਰ।
ਆ ਜਾਇਓ ਫਿਰ।
ਚੰਗਾ ਪੁੱਤ।
ਇਹ ਨਾ ਹੋਏ ਤੁਹਾਨੂੰ ਫੇਰ ਲੈਣ ਵਾਸਤੇ ਆਉਣਾ।
ਨਹੀਂ ਨਹੀਂ, ਮੈਂ ਆ ਜਾਊਂਗੀ। ਚੰਗਾ ਨਾ ਪੁੱਤ।
ਹਾਂਜੀ ਠੀਕ ਹੈ ਚਾਚੀ ਜੀ, ਰਾਤ ਨੂੰ ਆ ਜਾਇਓ, ਭਾਬੀ ਨਾਲ ਗੱਲਾਂ ਬਾਤਾਂ ਕਰਾਂਗੇ, ਠੀਕ ਆ?
ਚੱਲ ਕੋਈ ਨਹੀਂ, ਆ ਜਾਊਂਗੀ ਮੈਂ। ਬਸ।
ਉਹ ਗੱਲ ਵੀ ਉਹਨੇ ਅੱਗੇ ਕਿਹੜਾ ਉੱਥੇ ਟਿਕਣਾ, ਹੁਣ ਇਹ ਆਈ ਖੜੀ ਫੇਰ।
ਮੰਮੀ ਤੁਸੀਂ ਕੀ ਆ?
ਆਹੋ।
ਹਰ ਗੱਲ ਤੇ ਸਾੜੀ ਛੱਡਣਾ ਹੁੰਦਾ ਵਾ। ਕੋਈ ਚੱਜ ਸਵਾਦ ਦੀ ਗੱਲ ਵੀ ਕਰ ਲਿਆ ਕਰ। ਨਹੀਂ, ਜੇ ਉਹ ਪਾਉਣ ਲੱਗੇ ਸੀ ਤੇ ਪਾ ਲੈਣ ਦੇਣਾ ਸੀ ਨਾ ਉਹਨਾਂ ਨੂੰ।
ਪੈਸੇ ਅਸੀਂ ਖਰਚੀਏ ਤੇ ਚੌਧਰਾਂ ਇਹ ਕਰੇ, ਚੁੱਪ ਕਰਕੇ ਤੇ ਬਹਿ ਜਾ।
ਤੇ ਉਹ ਕਿਹੜਾ ਨਾਲ ਲੈ ਜੇ ਲੱਗੇ ਸੀ, ਰਹਿਣਾ ਤੇ ਭਾਬੀ ਦੇ ਕੋਲ ਹੀ ਸੀ ਨਾ।
20 ਵਾਰੀ ਮੈਂ ਉਹਨੂੰ ਟੋਕਨੀ ਆ ਤੇ ਮੰਨਦੀ ਨਹੀਂ ਗੱਲ ਨੂੰ, ਆਪਣੀਆਂ ਮਰਜ਼ੀਆਂ ਕਰਦੀ ਆ।
ਤੁਸੀਂ ਮੰਮੀ ਕਿਹੜਾ ਫਿਰ ਚੰਗੀਆਂ ਗੱਲਾਂ ਕਰਦੇ ਹੋ?
ਤੈਨੂੰ ਉਦਾਂ ਹੀ ਉਹਦਾ ਬਹੁਤਾ ਦੁੱਖ ਹੁੰਦਾ ਵਾ।
ਮੰਮੀ ਜੀ, ਹੌਸਲਾ ਰੱਖੋ।
ਮੈਂ ਤਾਂ ਨਹੀਂ ਪੁੱਤ, ਤੂੰ ਹੀ ਪਾ ਦੇ ਵਹੁਟੀ ਨੇ।
ਉਹ ਮੰਮੀ ਕਿਹੜਾ ਕਿਤੇ ਹੁਣ ਜਾਣਾ ਵਾ, ਅੱਗੇ ਗਰਮੀ ਬੜੀ ਆ, ਜਦੋਂ ਕਿਤੇ ਜਾਣਾ ਹੋਊਗਾ ਉਦੋਂ ਪਾ ਲੂਗੀ ਆਪੇ। ਆਹ ਲਓ ਗਿਫਟ ਤੁਹਾਡਾ, ਰੱਖ ਲਓ ਸਾਂਭ ਕੇ, ਠੀਕ ਆ?
ਨਹੀਂ ਮੰਮੀ, ਇਹ ਤੁਸੀਂ ਰੱਖੋ, ਜਦੋਂ ਕਿਤੇ ਪਾਉਣਾ ਹੋਊਗਾ ਤੁਹਾਡੇ ਕੋਲ ਲੈ ਲੂੰਗੀ।
ਚੱਲ ਪੁੱਤ, ਜੇ ਤੂੰ ਆਹਨੀ ਆ ਤੇ ਮੈਂ ਹੀ ਰੱਖ ਲੈਨੀ ਹਾਂ।
ਤੁਸੀਂ ਨਾ ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ, ਮੰਮੀ ਦੇ ਦਿਲ 'ਚ ਕੱਖ ਨਹੀਂਗਾ। ਮੰਮੀ ਕਹਿ ਦਿੰਦੀ ਆ ਮੂੰਹ ਤੇ ਗੱਲ, ਭਾਵੇਂ ਅਗਲੇ ਨੂੰ ਗੁੱਸਾ ਲੱਗ ਜੇ। ਉਹ ਚਾਚੀ ਸੀ ਸਾਡੇ, ਸਕੇ ਚਾਚੀ ਆ, ਉਹਨਾਂ ਦੀ ਨਾ ਦੱਸਾਂ ਕਿ ਔਲਾਦ ਨਹੀਂ ਹੈਗੀ ਕੋਈ, ਉਹ ਤਾਂ ਕਰਕੇ ਇੱਥੇ ਰਹਿੰਦੇ ਆ ਜ਼ਿਆਦਾ ਸਾਡੇ ਕੋਲ ਹੀ, ਤੇ ਉਹ ਸਾਨੂੰ ਹੀ ਆਪਣੇ ਨਿਆਣੇ ਸਮਝਦੇ ਆ। ਉਹ ਤਾਂ ਚਾਚੀ ਵੀ ਬੜੀ ਚੰਗੀ ਆ।
ਠੀਕ।
ਹਾਂ, ਤੇ ਤੁਸੀਂ ਨਾ ਉਹਨਾਂ ਨੂੰ ਚਾਚੀ ਨਹੀਂ ਸਮਝਣਾ, ਤੁਸੀਂ ਸਮਝੋ ਦੂਜੀ ਮਾਂ ਉਹੀ ਆ ਸਾਡੀ, ਕਿਉਂਕਿ ਉਹਨਾਂ ਨੇ ਸਾਡੇ 'ਚ ਕਦੀ ਫਰਕ ਨਹੀਂ ਪਾਇਆ। ਤੁਸੀਂ ਇਹ ਨਹੀਂ ਵੇਖਣਾ ਵੀ ਮੰਮੀ ਕੀ ਕਹਿੰਦੀ ਉਹਨੂੰ ਜਾਂ ਮੰਮੀ ਕੀ ਕਹਿਣ ਡੇ ਆ, ਤੁਸੀਂ ਆਪਣਾ ਹਿਸਾਬ ਨਾਲ ਇੱਜ਼ਤ ਕਰਨੀ ਉਹਨਾਂ ਦੀ, ਠੀਕ ਆ?
ਠੀਕ ਆ। ਹਾਏ ਹਾਏ, ਚਾਚੀ ਜੀ ਚਲੇ ਗਏ ਨੇ, ਭਾਵੇਂ ਮੰਮੀ ਦੀਆਂ ਗੱਲਾਂ ਦਾ ਨਾ ਗੁੱਸਾ ਕਰ ਲਿਆ ਹੋਏ ਉਹਨਾਂ ਨੇ। ਮੈਂ ਆਖਣ ਜਾਂਦੀ ਸੀ ਚੱਲ ਉਹਨਾਂ ਨੂੰ ਆਣ
ਹੈ ਨੀ ਵੱਡੀਏ ਚਲਾਕੇ, ਉੱਥੇ ਸਾਰਿਆਂ ਦੇ ਵਿੱਚ ਮੇਰੀ ਬੇਇੱਜ਼ਤੀ ਕਰੀ ਜਾਂਦੀ ਸੀ। ਜੇ ਮੈਨੂੰ ਕੋਈ ਗੱਲ ਕਰਨੀ ਹੈ, ਤੈਨੂੰ ਬਹੁਤਾ ਦੁੱਖ ਆ ਚਾਚੀ ਦਾ।
ਕੀ ਹੈ ਮੰਮੀ, ਤੁਹਾਨੂੰ ਨਹੀਂ ਪਤਾ ਹੈਗਾ? ਉਹ ਤੇ ਓਦਾਂ ਦੁਖਿਆਰੇ ਨੇ, ਤੁਸੀਂ ਹਰ ਵਕਤ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਦੇ ਰਹਿੰਦੇ ਹੋ। ਉਹ ਸਾਡੇ ਨਾਲ ਕਿੰਨਾ ਪਿਆਰ ਕਰਦੇ ਨੇ, ਉਹਨਾਂ ਨੇ ਕਦੇ ਸਾਡੇ ਵਿੱਚ ਵਿਤਕਰਾ ਕੀਤਾ ਵਾ?
ਹਾਂ।
ਤੁਹਾਡੇ ਤੋਂ ਵੱਧ ਕੇ ਕਰਦੇ ਨੇ ਉਹ ਸਾਡੇ ਨਾਲ।
ਨਾ, ਉਹਨੇ ਤੇ ਕਦੀ ਕੀਤਾ ਹੀ ਨਹੀਂ, ਮਗਰ ਭੱਜੀ ਆਈ ਹੈ। ਉਹਨੇ ਤਾਂ ਹੁਣੇ ਫੇਰ ਆ ਜਾਣਾ, ਉਹਦੀ ਜਿੰਨੀ ਮਰਜ਼ੀ ਮੈਂ ਕਰਨੀ, ਉਹਨੂੰ ਕਿਹੜਾ ਅਸਰ ਹੋਣਾ ਕੋਈ।
ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ, ਰੱਬ ਤੋਂ ਡਰੀਦਾ ਹੁੰਦਾ ਵਾ।
ਰੱਬ ਤੋਂ ਡਰੀਦਾ ਹੁੰਦਾ ਵਾ।
ਐਵੇਂ ਮੰਮੀ ਕਿਸੇ ਨੂੰ ਨਾ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਅੱਛਾ, ਗੱਲਾਂ ਨਹੀਂ ਕਰੀਦੀਆਂ, ਨਾ ਉਹਦਾ ਧੀ, ਨਾ ਉਹਦਾ ਪੁੱਤ। ਮੇਰੀ ਨੂੰਹ ਦੇ ਆਉਂਦੀ ਦੇ ਪਰਛਾਵੇਂ ਪਾ ਦੇਗੀ। ਮੈਨੂੰ ਤਾਂ ਰੱਬ ਨੇ ਜੀ ਦੇਣੇ ਆ ਤੇ ਵੇਖੀਂ ਰੌਣਕਾਂ ਲੱਗ ਜਾਣੀਆਂ, ਤੇ ਜੇ ਇਹ ਆਉਂਦੀ ਰਹੀ ਨਾ, ਕੋਈ ਨਾ ਕੋਈ ਚੰਦ ਚਾੜ੍ਹੋਗੇ ਤੁਸੀਂ ਭੈਣ ਭਰਾ ਦੋਵੇਂ ਜਾਣੇ।
ਮੰਮੀ, ਕਿਤੇ ਨਹੀਂ ਕੁਛ ਹੁੰਦਾ, ਤੁਹਾਡੀ ਨਾ ਸੋਚ ਬੜੀ ਮਾੜੀ ਹੈ।
ਸੋਚ
ਕਿਸੇ ਦੇ ਆਉਣ ਨਾਲ ਏਦਾਂ ਹੋ ਜਾਂਦਾ ਵਾ? ਜਿਹੜੀ ਚੀਜ਼ ਕਰਮਾਂ ਚ ਆ ਨਾ, ਉਹ ਮਿਲ ਹੀ ਜਾਣੀ ਆ, ਕਿਸੇ ਨੇ ਤੁਹਾਡੇ ਕਰਮਾਂ ਦਾ ਖੋਹ ਨਹੀਂ ਲੈਣਾ।
ਜੇ ਗਾਨੇ ਖਲਾਉਣ ਲੱਗੀ, ਮੈਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ, ਦਵਾ ਦਵ ਅੱਗੇ ਅੱਗੇ। ਜੇ ਉੱਥੇ ਹਾਰ ਲੱਗੇ ਅੰਦਰ ਪਾਉਣ, ਰਾਣੀ ਹਾਰ, ਉਦੋਂ ਵੀ ਅੱਗੇ। ਦੱਸ ਮੈਂ ਪੈਸੇ ਖਰਚੇ, ਮੈਨੂੰ ਨਹੀਂ ਜਾਚ ਹੈਗੀ?
ਤੁਹਾਨੂੰ ਮੰਮੀ ਪਤਾ ਤੇ ਲੱਗਦਾ ਨਹੀਂ ਆ ਫਿਰ।
ਆਹੋ, ਜਦੋਂ ਤੁਸੀਂ ਹਰ ਇੱਕ ਕੰਮ ਉਹਨੂੰ ਅੱਗੇ ਹੀ ਰੱਖਣਾ, ਉਹਨੂੰ ਹੀ ਅੱਗੇ, ਤੇ ਮੈਨੂੰ ਕਿੱਥੋਂ ਪਤਾ ਲੱਗਣਾ?
ਲੜਨ ਦਾ ਤੁਹਾਨੂੰ ਬਸ ਪਤਾ ਵਾ।
ਮੈਨੂੰ ਟਾਈਮ ਦਓਗੇ ਤੇ ਪਤਾ ਲੱਗੇਗਾ।
ਓਦਾਂ ਤੁਸੀਂ ਬੜੇ ਸਿਆਣੇ ਬਣਦੇ ਹੋ, ਇਹੋ ਜਿਹੀ ਚੀਜ਼ਾਂ ਦਾ ਤੁਹਾਨੂੰ ਪਤਾ ਨਹੀਂ ਹੈਗਾ।
ਮੌਕਾ ਦਓਗੇ ਤੇ ਪਤਾ ਲੱਗੂਗਾ।
ਐਵੇਂ ਮੰਮੀ ਉਹਨਾਂ ਨੂੰ ਕੁਝ ਕਹਿੰਦੇ ਨਾ ਰਿਹਾ ਕਰੋ। ਤੁਹਾਡੀ ਤੇ ਸਾਡੀ ਇਸੇ ਗੱਲੋਂ ਲੜਾਈ ਹੁੰਦੀ ਆ। ਵੀਰ ਵੀ ਤੁਹਾਨੂੰ ਇਹੋ ਸਮਝਾਉਂਦੇ ਕਿ ਏਦਾਂ ਨਹੀਂ ਕਿਸੇ ਨੂੰ ਗੱਲਾਂ ਕਰੀਦੀਆਂ, ਪਰ ਤੁਸੀਂ ਪਤਾ ਨਹੀਂ ਕੀ ਸੋਚਦੇ ਰਹਿੰਦੇ ਹੋ ਹਰ ਵਕਤ।
ਆਹ ਜਿਹੜੀ ਤੇਰੀ ਕਚਰ ਕਚਰ ਜ਼ਬਾਨ ਚੱਲਦੀ ਹੈ, ਮੈਨੂੰ ਮਾਸਾ ਨਹੀਂ ਚੰਗੀ ਲੱਗਦੀ।
ਕੱਟ ਦੋ, ਕੱਟ ਦੋ।
ਕੱਟਣੀ ਪੈਣੀ ਹੈ।
ਆਹੋ।
ਉਹ ਗੱਲ ਵੀ ਕੱਟਣੀ ਪੈਣੀ ਹੈ ਤੇਰੀ।
ਓਦਾਂ ਮਾਂ ਪਿਓ ਸਮਝਾਉਂਦੇ ਨੇ ਧੀਆਂ ਪੁੱਤਾਂ ਨੂੰ ਵੀ ਪੁੱਤ ਕਿਸੇ ਨਾਲ ਮਾੜਾ ਨਹੀਂ ਕਰਨਾ, ਤੇ ਸਾਡੀ ਮਾਂ ਹੀ ਮਾੜਾ ਕਰਨ ਤੇ ਤੁਲੀ ਏ, ਇਹਨੇ ਸਾਨੂੰ ਕੀ ਸਮਝਾਉਣਾ ਵਾ?
ਹਾਏ ਹਾਏ, ਮੈਂ ਤੇ ਆਪਣੇ ਬੱਚੇ ਸਮਝੀ ਨਹੀਂ ਉਹਨਾਂ ਨੂੰ, ਮੈਂ ਤੇ ਕਦੀ ਮੇਰ ਤੇਰ ਸਮਝੀ ਨਹੀਂ। ਗਾਂਹ ਹੋ ਹੋ ਕੇ ਸਾਰੇ ਕੰਮ ਕਰਨ ਡਈ ਆ, ਪਰ ਭੈਣ ਜੀ 1 ਮਿੰਟ ਲਾਉਂਦੀ ਆ ਅਗਲੇ ਦੀ ਬੇਇੱਜ਼ਤੀ ਕਰਨ ਲੱਗਿਆਂ। ਦੱਸ, ਮੈਂ ਕਿਹੜਾ ਰਾਣੀ ਹਾਰ ਖਾ ਲੈਣਾ ਸੀਗਾ? ਮੈਂ ਤੇ ਇੰਨਾ ਹੀ ਕਿਹਾ ਸੀ ਕਿ ਮੈਂ ਪਾ ਦਿੰਨੀ ਆ। ਮੈਨੂੰ ਜ਼ਰੂਰ ਮਹਿਸੂਸ ਕਰਾਉਂਦੀ ਰਹਿੰਦੀ ਵੀ ਤੇਰਾ ਆਪਣਾ ਕੋਈ ਬੱਚਾ ਨਹੀਂ ਆ। ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਕਿਹੜਾ ਚਾਹੁੰਦੀ ਨਹੀਂ ਕਿ ਮੇਰਾ ਵੀ ਕੋਈ ਬੱਚਾ ਨਾ ਹੁੰਦਾ।
ਯਾਰ, ਮਿਸਤਰੀ ਕਾਹਲੇ ਪਏ ਈ ਓ, ਤੇ ਉਹ ਗਾਨਿਆਂ ਗੂਨਿਆਂ ਦੇ ਚੱਕਰ ਚ ਨਾ ਮਿਸਤਰੀ ਦੀ ਰੋਟੀ ਲੇਟ ਹੋ ਗਈ ਆ। ਇਹਨੂੰ ਕਹਿੰਦਾ ਵੀ ਛੇਤੀ ਕਰ, ਤੇ ਉਹ ਤੇ ਵਿਚਾਰੇ ਭੁੱਖੇ ਮਰਨ ਡਏ ਉੱਥੇ। ਕੀ ਗੱਲ ਵਾ, ਰੋਣ ਡਈ ਆ?
ਨਹੀਂ ਨਹੀਂ, ਤੁਹਾਨੂੰ ਕਿਹਨੇ ਕਿਹਾ ਮੈਂ ਰੋਣ ਡਈ ਆ?
ਹੈਂ?
ਨਹੀਂ ਨਹੀਂ, ਮੈਂ ਤੇ ਨਹੀਂ ਰੋਣ ਡਈ।
ਤੇਰੇ ਮੂੰਹ ਤੋਂ ਸਾਫ਼ ਲੱਭਣ ਡਿਆ ਵਾ।
ਉਹ ਐਵੇਂ ਲੱਗਦਾ ਰਹਿੰਦਾ ਤੁਹਾਨੂੰ। ਠੀਕ ਵਾਂ ਮੈਂ।
ਜੇ ਕੋਈ ਗੱਲ ਵਾ ਤੇ ਦੱਸ ਮੈਨੂੰ।
ਉਹ ਕੋਈ ਗੱਲ ਨਹੀਂ ਮਨਜਿੰਦਰ, ਤੁਹਾਨੂੰ ਓਦਾਂ ਹੀ ਲੱਗਣ ਡਿਆ ਵਾ। ਠੀਕ ਆ ਮੈਂ, ਕੁਛ ਨਹੀਂ ਹੋਇਆ।
ਨਹੀਂ, ਮੇਰਾ ਦਿਲ ਕਦੇ ਝੂਠ ਨਹੀਂ ਬੋਲ ਸਕਦਾ। ਕੋਈ ਨਾ ਕੋਈ ਗੱਲ ਤੇ ਹੈਗੀ ਆ।
ਕੀ ਦੱਸਾਂ ਤੁਹਾਨੂੰ ਮੈਂ, ਵੇਖ ਲਓ, ਸਨੀ ਦੇ ਵਿਆਹ 'ਚ ਕਿੰਨੇ ਚਾਅ ਸਾਨੂੰ, ਕਿੰਨੀਆਂ ਰੀਝਾਂ। ਅੱਗੇ ਹੋ ਹੋ ਕੇ ਸਾਰੇ ਮੈਂ ਕੰਮ ਕੀਤੇ।
ਹਾਂ, ਹਾਂ, ਹਾਂ।
ਪਰ ਭੈਣ ਜੀ 1 ਮਿੰਟ ਲਾਉਂਦੀ ਆ ਬੇਇੱਜ਼ਤੀ ਕਰਨ ਲੱਗੀ। ਇੰਨਾ ਨਹੀਂ ਸੋਚਿਆ ਵੀ ਮੇਰੀ ਨਵੀਂ ਨੂੰਹ ਆ, ਉਹ ਕੀ ਆਖੂਗੀ।
ਰਾਣੀ ਹਾਰ ਲਿਆਂਦਾ ਬਣਾ ਕੇ, ਮੈਨੂੰ ਤੇ ਵੇਖ ਕੇ ਬੜੀ ਖੁਸ਼ੀ ਹੋਈ ਹੈ। ਤੇ ਮੈਂ ਫੜ ਕੇ ਮੈਂ ਕਿਹਾ, ਚੱਲ ਭੈਣ ਜੀ ਮੈਂ ਪਾਵਾਂ, ਤੇ ਮੇਰੇ ਹੱਥੋਂ ਹੀ ਫੜ ਲਿਆ ਡੱਬਾ। ਤੇ ਕਹਿੰਦੀ, ਨਹੀਂ, ਇਹ ਨਵ ਨੇ ਪਾਉਣਾ ਵਾ। ਦੱਸ, ਮੇਰਾ ਤੇ ਕਲੇਜਾ ਹੀ ਬਾਹਰ ਨਿਕਲ ਗਿਆ। ਸੱਚੀ ਮਨਜਿੰਦਰ, ਅੱਜ ਮੇਰੇ ਨੂੰ ਬੜਾ ਧੱਕਾ ਲੱਗਾ ਵਾ। ਮੈਂ ਕਦੀ ਨਹੀਂ ਸੋਚਿਆ, ਮੈਂ ਤੇ ਇਹੋ ਸਮਝਦੀ ਹੁੰਦੀ ਸੀ ਕਿ ਸਨੀ ਤੇ ਨਵ ਮੇਰੇ ਬੱਚੇ ਆ। ਮੈਂ ਤੇ ਕਦੀ ਦੂਜ ਹੀ ਨਹੀਂ ਪਾਈ। ਕਿੰਨਾ ਪਿਆਰ ਆਪਾਂ ਦੋਵੇਂ ਜੀ ਕਰਦੇ ਉਹਨਾਂ ਨੂੰ, ਹੈਂ। ਤੁਸੀਂ ਵੀ ਮੈਨੂੰ ਇੱਕੋ ਗੱਲ ਆਂਦੇ ਸੀ ਨਾ ਵੀ ਮੇਰੇ ਭਰਾ ਦੇ ਬੱਚੇ ਤੇ ਇਹ ਸਾਡੇ ਹੀ ਆ, ਪਰ ਵੇਖ ਲਓ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ ਨਾ ਫਿਰ।
ਲੈ ਦੱਸ, ਤੂੰ ਐਵੇਂ ਜਾਣ ਕੇ ਥੋੜਾ ਦਿਲ ਕਰੀ ਜਾਣ ਡਈ ਆ। ਉਹ ਨਿਆਣੇ ਸਾਡੇ ਨਾਲ ਕਿੰਨਾ ਪ੍ਰੇਮ ਕਰਦੇ ਆ। ਤੇ ਰਹੀ ਗੱਲ ਮੇਰੀ ਭਰਜਾਈ ਦੀ, ਉਹਦੀ ਤੂੰ ਗੱਲ ਛੱਡ, ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ, ਠੀਕ ਨੀ?
ਉਦਾਂ ਤੇ ਕੋਈ ਗੱਲ ਨਹੀਂ, ਉਦਾਂ ਤੇ ਮੈਂ ਜਰ ਲੈਨੀ ਆ, ਪਰ ਜਦੋਂ ਨਵੀਂ ਨਵੀਂ ਨੂੰਹ ਘਰ 'ਚ ਬੈਠੀ ਹੋਵੇ ਤੇ ਉਹਦੇ ਸਾਹਮਣੇ ਇਦਾਂ ਕਰੋ ਤੇ ਫਿਰ ਤੇ ਧੱਕਾ ਲੱਗਣਾ ਹੀ ਆ ਨਾ।
ਉਹ ਜਿੰਨਾ ਕੁ ਕਿਸੇ ਦਾ ਦਿਮਾਗ ਕੰਮ ਕਰਦਾ, ਓਨੀ ਕੁ ਬੰਦਾ ਗੱਲ ਕਰ ਦਿੰਦਾ ਜੀਵਨ। ਉਹ ਤਰ੍ਹਾਂ ਦੋਵਾਂ ਬੁੱਢੀਆਂ ਜਿਹਨੂੰ ਗੱਲ ਨਹੀਂ ਆਉਂਦੀ, ਠੀਕ ਆ? ਏਦਾਂ ਬੜੀ ਜ਼ਬਾਨ ਚੱਲਦੀ ਤੇਰੇ ਹੁੰਦਿਆਂ, ਕੋਈ ਗੱਲ ਨਹੀਂ ਗੀ, ਐਵੇਂ ਦਿਲ ਤੇ ਲਾਈ ਦੀ ਹੁੰਦੀ। ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ, ਕੋਈ ਗੱਲ ਨਹੀਂ ਗੀ, ਸਭ ਕੁਝ ਠੀਕ ਹੋ ਜਾਣਾ।
ਮੇਰੀ ਗੱਲ ਸੁਣੋ, ਉਦਾਂ ਨਾ ਮੈਨੂੰ ਨਵ ਕਹਿੰਦੀ ਸੀਗੀ ਵੀ ਚਾਚੀ ਜੀ ਰਾਤ ਨੂੰ ਵੀ ਆਇਓ, ਤੇ ਹੁਣ ਕਿੱਦਾਂ ਕਰਾਂ ਮੈਂ, ਜਾਵਾਂ ਕਿ ਨਾ ਜਾਵਾਂ?
ਜਾਣਾ ਕਿਉਂ ਨਹੀਂ? ਤੈਨੂੰ ਨਵ ਨੇ ਆਖਿਆ ਵਾ, ਪਤਾ ਨਹੀਂ ਗੱਲ ਦਾ ਹੈ? ਜੇ ਨਾ ਨਾ ਗਏ ਸ਼ਾਮਾਂ ਨੂੰ, ਉਹਨੇ ਇੱਥੇ ਘਰ ਆ ਜਾਣਾ ਲੈਣ। ਠੀਕ ਆ?
ਪਤਾ ਵਾ।
ਤੇ ਨਾਲੇ ਤੈਨੂੰ 20-20 ਗੱਲਾਂ ਕਰਨੀਆਂ ਵਾ, ਚਾਚੀ ਤੂੰ ਚੰਗੀ ਆ, ਮੁੜ ਕੇ ਆਈ ਨਹੀਂ ਤੂੰ ਗੱਲ ਕਰਕੇ।
ਬੱਚੇ ਤੇ ਮੇਰੇ ਤੇ ਜਾਨ ਛਿੜਕਦੇ ਆ।
ਆਹੋ।
ਬੱਚੇ ਇੰਨਾ ਪਿਆਰ ਕਰਦੇ ਆ, ਉਹਨਾਂ ਦੇ ਮੋਹ ਕਰਕੇ ਮੈਂ ਭੱਜੀ ਜਾਂਦੀ ਆ।
ਮੇਰੀ ਗੱਲ ਸੁਣ ਲਾ, ਭਰਜਾਈ ਮੇਰੀ ਤੇ ਉਤਰਾਂ ਦੇ ਹੈਗੀ ਆ, ਭਰਾ ਮੇਰਾ ਵੀ ਬੜਾ ਚੰਗਾ ਈ ਆ। ਤੈਨੂੰ ਮੈਂ ਦੱਸਦੀ ਦੱਸਾਂ ਗੱਲ।
ਚਲੋ।
ਅਜੇ ਤੱਕ ਨਾ ਮੇਰੀ ਉਹਨੇ ਕਦੀ ਕੋਈ ਗੱਲ ਨਹੀਂ ਮੋੜੀ, ਠੀਕ ਆ? ਭਰਜਾਈ ਕਿਵੇਂ ਵਾਧਾ ਘਾਟਾ ਕਰ ਜਾਂਦੀ ਆ।
ਮੇਰੀ ਗੱਲ ਸੁਣੋ।
ਹਾਂ।
ਮਿਸਤਰੀਆਂ ਵੱਲ ਗਏ ਫੇਰਾ ਮਾਰਨ?
ਵੀ ਤੋਂ ਸੱਚ, ਵੀ ਚੇਤਾ ਹੀ ਭੁੱਲ ਗਿਆ ਈ ਉਹ। ਉਹ ਵਿਚਾਰੇ ਦਾਲ ਪਾਣੀ ਮੰਗਣ ਡਏ ਈ ਓ।
ਹਾਏ ਹਾਏ, ਚੱਲ ਕੋਈ ਨਹੀਂ, ਮੈਂ ਦਿੰਨੀ ਪਾ ਕੇ ਹੁਣੇ।
ਉੱਠ ਤਾਂ ਜਾ।
ਉਹ ਨਾ ਮੈਨੂੰ ਨਵ ਕਹਿਣ ਡਈ ਸੀ ਵੀ ਚਾਚੀ ਜੀ ਰੋਟੀ ਪਾਣੀ ਇੱਧਰ ਹੀ ਆ ਤੁਹਾਡਾ, ਤੇ ਫਿਰ ਮੈਂ ਉਧਰੋਂ ਲੈ ਆਵਾਂ?
ਉਹ ਚੱਲ ਉੱਥੋਂ ਹੀ ਮਾਸਾ ਪਾ ਕੇ ਦਾਲ ਸਬਜ਼ੀ ਤੇ ਉੱਥੇ ਫੜਾ ਆਉਂਦੇ ਆ।
ਚੱਲ ਮੈਂ ਇਦਾਂ ਕਰਦੀ ਆ, ਤੁਸੀਂ ਰਹੋ ਘਰੇ ਹੁਣ 2 ਮਿੰਟ, ਤੇ ਮੈਂ ਉੱਥੋਂ ਸਬਜ਼ੀ ਪਾ ਕੇ ਤੇ ਉੱਥੋਂ ਮਿਸਤਰੀਆਂ ਫੜਾ ਆਉਂਦੀ ਆ।
ਚੱਲ ਜਾ, ਜਿੱਦਾਂ ਮਰਜ਼ੀ ਕਰ ਲੈ।
ਚਲੋ ਠੀਕ ਆ।
ਵੇਖ ਲਾ, ਕਿਤਨਾ ਮਨ ਹੌਲਾ ਕਰਕੇ ਬੈਠੀ ਸੀ ਤੇ ਹੁਣ ਫੇਰ ਉੱਥੇ ਚੱਲੀ ਆ ਸਬਜ਼ੀ ਲੈਣ। ਉਹ ਚੱਲ, ਜੇ ਉਹ ਭਰਜਾਈ ਮੇਰੀ ਕੋਈ ਮਾੜੀ ਮੋਟੀ ਗੱਲ ਕਰ ਵੀ ਦਿੰਦੀ ਆ, ਪਰ ਨਾ ਉਹਨੂੰ ਵੀ ਥੋੜਾ ਜਿਹਾ ਨਾ ਬੋਲਣ ਲੱਗਣਾ ਸੋਚਣਾ ਚਾਹੀਦਾ ਵਾ, ਮੈਂ ਗੱਲ ਕਿਹੜੀ ਕਰਨ ਲੱਗੀ ਆ। ਸਾਡਾ ਕਿਹੜਾ ਕੋਈ ਹੈਗਾ ਵਾ, ਹੈ? ਨਵ ਤੇ ਦੂਜੇ ਸ਼ਨੀ ਵੱਲ ਵੇਖ ਕੇ ਤੇ ਆਪਾਂ ਜ਼ਿੰਦਗੀ ਕੱਟਣ ਡਏ ਆ, ਹੈਂ? ਚਲੋ ਯਾਰ, ਕੋਈ ਨਹੀਂ, ਜੇ ਉਹਨੇ ਮਾੜੀ ਚੰਗੀ ਕਹਿ ਵੀ ਦਿੱਤੀ ਤੇ ਕੋਈ ਗੱਲ ਨਹੀਂ।
ਲਾ ਕੇ ਵੇਖਾਂ ਭਲਾ ਨਵਦੀਪ ਨੂੰ ਫੋਨ, ਚੁੱਕਦੀ ਹੈ ਕਿ ਨਹੀਂ। ਕਿੰਨੀ ਵਾਰੀ ਫੋਨ ਲਾਇਆ ਵਾ, ਨਾ ਕੋਈ ਜਵਾਬ ਦਿੱਤਾ। ਉਦਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰਾਂਗੀ। ਤੇ ਹੁਣ ਫੋਨ ਕਰਨਾ ਕੀ, ਮੇਰਾ ਵੀ ਨਹੀਂ ਚੁੱਕਣ ਡਈ। ਇੱਕ ਵਾਰੀ ਲਾ ਕੇ ਵੇਹਨਾ ਆ ਭਲਾ।